ਇਹ ਹਾਲ ਚਾਲ ਆ ਗਏ gurlal bawa ਦੀਆਂ ਭੈੜੀਆਂ ਹਰਕਤਾਂ ਦੇ ਨਾਲ। ਜਿਵੇਂ ਜਿਵੇਂ ਲੋਕ ਤਰੱਕੀ ਕਰੀ ਜਾਂਦੇ, ਉਵੇਂ ਉਵੇਂ ਕਈਆਂ ਦੇ ਦਿਮਾਗ ਵੀ ਫਿਰੀ ਜਾਂਦੇ ਆ। ਇਹ ਸ਼ੁਰੂ ਤੋਂ ਹੀ ਦਿਮਾਗ ਤੋਂ ਪੈਦਲ ਰਿਹਾ, ਪਤਾ ਨਹੀਂ ਦਿਮਾਗ ਤੋਂ ਕੰਮ ਨਹੀਂ ਲਿਆ ਜਾਂ ਹੈ ਹੀ ਨਹੀਂ। ਦੀਪ ਮਥਾੜੂ ਦਾ ਦੂਜਾ ਭਰਾ ਹੈ। ਆਓ ਚੱਲੀਏ ਬਾਵੇ ਵੱਲ, ਵਧਾਈਆਂ ਦੇ ਕੇ ਆਈਏ। ਵਧਾਈਆਂ ਬਾਵਿਆ ਤੈਨੂੰ ਵਧਾਈਆਂ ਦੀ। ਲਓ ਜੀ, ਅਸੀਂ ਮਮ ਡੈਡ ਬਣ ਕੇ ਬਹੁਤ ਖੁਸ਼ ਹਾਂ। ਲਾਲ ਦਿਲ। ਮਮ ਡੈਡ ਤਾਂ ਕਦੋਂ ਦੇ ਬਣੇ ਹੋ, ਅੱਜ ਯਾਦ ਆਇਆ ਜਾਂ ਖੁਸ਼ੀਆਂ ਅੱਜ ਆਈਆਂ ਜਾਂ ਅੱਜ ਤੋਂ ਘੂਸੀਆਂ ਭੋਰਨੀਆਂ ਛੱਡਤੀਆਂ? ਕੀਰਤ ਵੀ ਕਹਿੰਦੀ ਮੈਨੂੰ ਵੀਰ ਚਾਹੀਦਾ। ਅੱਛਾ, ਮੁੰਡਾ ਚਾਹੀਦਾ, ਕਮਾਲ ਦੀ ਗੱਲ ਆ ਵੈਸੇ। ਮੈਂ ਚੱਲ ਛੱਡ ਗੱਲਾਂ ਨੂੰ, ਮੈਂ ਕਹਿੰਦਾ ਹਰੇਕ ਘਰ ਇੱਕ ਮੁੰਡਾ ਹੋਵੇ, ਪਰ ਤੂੰ ਵੀ ਦੀਪ ਮਥਾੜੂ ਦੇ ਬਾਪੂ ਵਾਂਗੂ ਪਹਿਲਾਂ ਹੀ ਮੁੰਡਾ ਮੁੰਡਾ ਕਰਨ ਲੱਗ ਗਿਆ। ਪਤਾ ਨਹੀਂ ਕਿੱਥੇ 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 ਜਾ ਕੇ ਮੱਥੇ ਟੇਕ ਕੇ, ਫਿਰ ਵੀ ਜੋ ਰੱਬ ਨੂੰ ਮਨਜ਼ੂਰ ਹੋਣਾ ਉਹੀ ਆ। ਮੁੰਡਾ ਮੁੰਡਾ ਨਾ ਕਰਿਆ ਕਰੋ, ਕੁੜੀ ਕੁੜੀ ਕਰਿਆ ਕਰੋ, ਕੀ ਪਤਾ ਰੱਬ ਮੁੰਡਾ ਦੇ ਦੇ ਫਿਰ। ਕੰਮ ਤਾਂ ਪੁੱਠਾ ਹੀ ਚੱਲਣਾ ਤੁਹਾਡਾ ਵੈਸੇ। ਕੀਰਤ ਵੀ ਕਹਿੰਦੀ ਆ ਮੁੰਡਾ ਹੀ ਚਾਹੀਦਾ, ਕਹਿੰਦੇ ਆਪ ਆ ਤੇ ਨਾ ਜਵਾਕ ਦਾ ਲਾਈ ਜਾਂਦੇ ਆ। ਓ ਹਟ।
ਸੋ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ gurlal bawa ਤੇ ਇੱਧਰ Mrs Bawa ਦੇਖੋ ਕੀ ਕਰਦੀ ਪਈ।
ਕੁਝ ਰਹਿ ਗਿਆ ਬਸ ਦੁਨੀਆ ਤੇ, ਸਾਲੇ ਸਾਰੇ ਹੀ ਆਪਦੇ ਮਿਸਟਰ ਮਿਸਿਸ ਨੂੰ ਚੱਕ ਚੱਕ ਕੇ ਵਲੌਗ ਬਣਾਈ ਜਾਂਦੇ ਆ। ਜਨਾਨੀਆਂ ਤੋਂ ਸਿਵਾ ਵੀ ਕਦੇ ਵਲੌਗ ਪਾ ਸਕਦੇ ਹੋ ਕਿ ਨਹੀਂ? ਮੈਂ ਇੱਕ ਚੈਲੰਜ ਦਿੰਦਾ ਸਾਰੇ ਕਪਲ ਵਲੌਗਰਾਂ ਨੂੰ ਕਿ ਤੁਹਾਡੇ 'ਚ ਇੰਨਾ ਹੀ ਦਮ ਹੈ ਤਾਂ ਬਿਨਾਂ ਜਨਾਨੀਆਂ ਤੋਂ ਇੱਕ ਹਫਤਾ ਵਲੌਗ ਪਾ ਕੇ ਵਿਖਾਓ, ਫੇਰ ਵੇਖਦੇ ਆ ਵਿਊ ਦਾ ਦਾਇਰਾ ਓਨਾ ਹੀ ਆਉਂਦਾ ਜਾਂ ਘਟਦਾ। ਜੇ ਓਨਾ ਹੀ ਵਿਊ ਦਾ ਦਾਇਰਾ ਉਵੇਂ ਹੀ ਰਹਿੰਦਾ ਤਾਂ ਮੈਂ ਉਹਨੂੰ ਇਸ ਚੈਨਲ ਤੇ ਨਾਮ ਲੈ ਕੇ ਕੁੰਡੇ ਵਾਲਾ ਕੱਪ ਦਊਂਗਾ। ਲਾਹਨਤੀ, ਕੁਛ ਨਹੀਂ ਕਰ ਸਕਦੇ ਜਨਾਨੀ ਬਿਨਾਂ ਤਾਂ। ਇਹ ਮੂਤਨ ਵੀ ਪੁੱਛ ਕੇ ਜਾਂਦੇ ਹੋਣੇ ਆ, May I go to washroom? Oh sorry, ਆ ਜੇ ਧੋਈ ਦਿਓ ਤੁਸੀਂ।
ਸੋ ਗਾਇਸ, ਇਹਨੂੰ ਦੇਖ ਲਓ, ਇਹਦੀਆਂ ਤੇ ਇੱਕ ਚੂੜੀਆਂ ਹੀ ਨਾ ਹੋਈਆਂ। ਸਾਰੀ ਉਮਰ ਇੱਕ ਚੂੜੇ ਤੋਂ ਰੋਂਦੀ ਰਹੀ, ਹੁਣ ਚੂੜੀਆਂ ਸ਼ੁਰੂ ਹੋ ਗਈਆਂ ਇਹਦੀਆਂ।
ਸਾਰੀ ਉਮਰ ਨੂੰ ਕੀ ਜੰਮਦੀ ਲੱਗੀ ਸੀ ਕਿ ਬਾਵੇ ਨਾਲ ਵਿਆਹ ਕਰਾਣਾ, ਬਾਵੇ ਨਾਲ ਵਿਆਹ ਕਰਾਣਾ, ਹੁਣੇ ਚੂੜਾ ਪਾਣਾ, ਹੁਣੇ ਚੂੜਾ ਪਾਣਾ? ਨਹੀਂ, ਇੱਕ ਤਾਂ ਪਹਿਲੀ ਗੱਲ ਤਾਂ ਇਹਨੂੰ ਬੋਲਣ ਦੀ ਅਕਲ ਨਾ ਆਈ, ਪਤਾ ਨਹੀਂ ਸਾਲਾ ਕਿਹੜੇ ਪਾਪੜ ਖਾਂਦਾ। ਫਿਰ ਲੋਕਾਂ ਨੂੰ ਆਖੀ ਜਾਊਗਾ ਕਮੈਂਟਾਂ 'ਚ ਗਾਲਾਂ ਨਾ ਕੱਢੋ। ਆਓ ਕਮੈਂਟਾਂ 'ਚ ਗਾਲਾਂ ਹੀ ਵੇਖ ਲਈਏ ਪਹਿਲਾਂ। ਆਏ ਹਾਏ, ਕਮੈਂਟ ਹੀ ਆਫ ਰੱਖਣ ਲੱਗ ਗਿਆ। ਕੋਈ ਗੱਲ ਨਹੀਂ, ਲਾਹਨਤਾਂ ਜਿਹਨੂੰ ਪੈਣੀਆਂ ਉਹਨੂੰ ਪੈ ਹੀ ਜਾਂਦੀਆਂ, ਚਾਹੇ ਡਾਕ ਥਰੂ ਕਿਉਂ ਨਾ ਹੋਣ।
ਨਹੀਂ, ਸਵੇਰ ਦਾ ਕੰਮ ਕਾਰ ਕੀਤਾ ਕੋਈ ਕਿ ਇਹਦੇ ਮਗਰ ਹੀ ਲੱਗੀ ਹੋਈ ਆ?
ਕੰਮਕਾਰ ਨੂੰ ਇਹ ਕਿਹੜਾ ਜਈ ਲੱਗੀ ਆ, ਰੋਟੀ ਲਾਉਣੀ ਹੁੰਦੀ, ਹੋਰ ਕਰਨਾ ਕੀ ਹੁੰਦਾ, ਜਵਾਕ ਸਾਂਭਣਾ ਆ। ਰੋਟੀ ਲਾਉਣ ਲੱਗੇ ਵੀ ਚਾਰ ਵਾਰੀ ਸੁਣਾ ਦੂਗੀ, ਬਾਹਰ ਹੀ ਨਹੀਂ ਲੱਗੀ। ਲਵਾ ਦਿੰਨੇ ਆ, ਕੋਈ ਗੱਲ ਨਹੀਂ ਬਾਵੇ, ਲਵਾ ਦੇ ਯਾਰ।
ਪਾ ਲਈਏ ਛਿੱਤਰ ਖਾਣੇ ਆ।
ਛਿੱਤਰ ਤਾਂ ਜਵਾਕ ਨੂੰ ਐ ਪੁੱਛੀ ਨਾ ਜਿਵੇਂ ਸੈਰਲੈਕ ਪੁੱਛਦਾ ਹੁੰਦਾ। ਉਹ ਕਿਉਂ ਖਾਵੇ ਛਿੱਤਰ, ਹੁਣ ਪਾਪੇ ਤੋਂ ਥੋੜੀ ਜਾਊਗੀ ਹੁਣ। ਹਾਂ।
ਲੈ ਪਾ ਲੀਆਂ, ਲੈ ਪਾ ਲੀਆਂ ਬਸ।
ਪਿੱਛੇ ਸਟੈਂਡ ਤਾਂ ਐ ਰੱਖੀ ਫਿਰਦੇ ਜਿਵੇਂ ਰੈੱਡ ਕੈਮਰੇ ਤੋਂ ਸ਼ੂਟ ਕਰਦੇ ਹੁੰਦੇ ਆ। ਹਰ ਚੀਜ਼ 'ਚ good news, good news, good ਖਬਰੀ, ਇਹ ਖਬਰੀ, ਉਹ ਖਬਰੀ, ਖੁਸ਼ਖਬਰੀ ਆ ਗਈ ਜੀ ਗਾਇਸ, ਜਲਦੀ ਦੱਸਾਂਗੇ, ਕੱਲ ਦੱਸਾਂਗੇ, ਅੱਜ ਦੱਸਾਂਗੇ, ਸ਼ਾਮੀ 6 ਵਜੇ ਮਿਲਦੇ ਆ, 4 ਵਜੇ ਮਿਲਦੇ ਆ, 2 ਵਜੇ ਮਿਲਦੇ ਆ। ਹੁੰਦਾ ਕੁਝ ਵੀ ਨਹੀਂਗਾ ਵਿੱਚ।
ਹੈਂ? ਕੁੱਤੇ ਪੈ ਗਏ? ਕਿਹਨੂੰ ਪੈ ਗਏ?
ਤੇਰੀ ਮਾਂ ਨੂੰ ਪਏ ਕੁੱਤੇ।
ਅੱਛਾ, ਇੱਥੇ ਪਾ।
ਬਹੁਤ ਚੰਗਾ ਚੰਗਾ ਸਿਖਾਈ ਜਾਂਦਾ ਵੈਸੇ ਜਵਾਕ ਨੂੰ। ਨਿੱਕਾ ਜਵਾਕ ਆ ਕੋਈ, ਉਹਨੂੰ ਪਾਠ ਕਰਨਾ ਸਿਖਾ, ਕੋਈ ABC ਸਿਖਾ। ਜਿਹੋ ਜਿਹਾ ਸਿਖਾਉਂਗੇ ਉਹੋ ਜਿਹਾ ਕੁਛ ਤਾਂ ਬੋਲੂਗੀ ਫਿਰ। ਫਿਰ ਕਹਿਣਗੇ ਖਵਾਏ ਤਾਂ ਸੇਬ ਸੀ, ਗੱਲਾਂ ਅਮਰੂਦਾਂ ਵਾਲੀਆਂ।
ਕੁੱਤੇ ਕਿਹਨੂੰ ਪੈ? ਨਾਨੀ ਨੂੰ ਕਿ ਦਾਦੀ?
ਇਹਨੂੰ ਖੰਘ ਰੇਸ਼ਾ ਹੋਈ ਹੈ ਨਾ।
ਨਾਨੀ ਨੂੰ ਕਿ ਦਾਦੀ ਨੂੰ?
ਤੇ ਨਾਨੀ
ਕਰੋਗੇ
ਮੈਂ ਵੇਖਿਆ ਜਦੋਂ ਦਾ ਕਲੇਸ਼ ਪਿਆ, ਇਹਨਾਂ ਨੇ ਇੱਕ ਦੂਜੇ ਦੇ ਘਰਦਿਆਂ ਨੂੰ ਨਿੰਦਣ ਦੇ ਲੱਕ ਬੰਨਿਆ ਹੁੰਦਾ। ਜੇ ਐਂ ਨਿੰਦੀ ਗਏ ਫਿਰ ਚੱਲੂਗੀ ਕਿਵੇਂ ਤੁਹਾਡੀ? ਉਹਨਾਂ ਦਾ ਤਾਂ ਜਾਣਾ ਹੀ ਕੁਛ ਨਹੀਂ। ਟੋਪੇ ਵੱਡਾ ਫੁੱਦੂ ਕੰਮ ਹੈ, ਸਾਰਾ ਕੁਛ ਗੱਲਾਂ ਵਲੌਗ 'ਚ ਪਾ ਦਿੰਦਾ। ਸਾਲੇ ਉਦਾਂ ਬੋਲਿਆ ਕਰੋ ਕੈਮਰਾ ਬੰਦ ਕਰਕੇ, ਕੰਟੈਂਟ ਹੀ ਹੈ ਨਹੀਂਗਾ।
ਨਾਨੀ ਨੂੰ ਪਏ ਕਿਤ ਕਹ ਨਾਨੀ ਨੂੰ ਪਏ। ਵਾਹ।
ਤੇ ਮਾਮੇ ਦੇ ਪਿੱਛੇ ਕੀ ਪਾਏਂਗੇ ਫਿਰ?
ਭੈਂਸ ਕਹਿ, ਉਹ ਆਪ ਹੀ ਭੈਂਸ ਆ, ਉਹਦੇ ਮਗਰ ਕੀ ਪੈਣਾ, ਕਹਿ ਦੇ।
ਚਲੋ ਬਹੁਤ ਰਿਸਪੈਕਟ ਕਰਦਾ ਵੈਸੇ ਤੇਰੀ। ਮੈਂ ਇੱਕ ਚੀਜ਼ ਵੇਖਿਆ, ਬਾਅਦ ਚ ਤਾਂ ਆਖੂਗਾ ਮਜ਼ਾਕ ਹੀ ਹੋਣਾ।
ਕਹਿ ਰਿਹਾ ਕਿਰਤ ਤਾਂ ਖੁਸ਼ ਹੈ ਕਿ ਵੀਰਾ ਆਉਣ ਵਾਲਾ।
ਆਹੋ, ਆਉਣ ਵਾਲਾ ਵੀਰਾ। ਅੱਛਾ, ਇਹਨੂੰ ਦੇਖਿਓ, ਇਹਨੂੰ ਦੇਖਿਓ, ਨਹੀਂ ਇਹਨੂੰ ਤੇ
ਦੱਸਦੀ ਨਹੀਂ ਪਈ ਇਹ, ਜਾਣ ਜਾਣ ਕੇ ਦੇ ਲੋ ਗਾਇਸ ਤੁਹਾਨੂੰ ਸਾਰਿਆਂ ਨੂੰ।
ਇੱਧਰ ਆ ਜਾ ਕੀਰਤ, ਇੱਥੇ ਆ, ਇੱਥੇ।
ਦਾਦੇ ਸ਼ਰਮਾ ਰਹੀ ਹੈ, ਦੁਲਹਨ ਵਾਂਗੂ ਸ਼ਰਮਾਈ।
ਕੀਰਤ, ਤੈਨੂੰ ਦੀਦੀ ਚਾਹੀਦੀ ਕਿ ਵੀਰਾ? ਵੀਰਾ ਚਾਹੀਦਾ ਵਾ। ਅੱਛਾ, ਤੇ ਫਿਰ ਵੀਰੇ ਨੂੰ ਪਾਰ ਕਰਿਆ ਕਰੂੰਗੀ ਕਿ
ਅੱਛਾ, ਗੱਲਾਂ ਤਾਂ ਐਂ ਕਰਦੇ ਜਿਵੇਂ ਬਾਜ਼ਾਰੋਂ ਲੈ ਕੇ ਆਣਾ ਹੁੰਦਾ। ਪਹਿਲਾਂ ਹੀ ਰੋਲਾ ਕਿਉਂ ਪਾ ਲੈਂਦੇ ਹੋ? ਫਿਰ ਤੁਸੀਂ ਆਖਦੇ ਹੋ ਬਾਬਾ ਜੀ ਸਾਡੇ ਨਾਲ ਹੀ ਇਦਾਂ ਕਿਉਂ? ਹਾਏ ਹਾਏ ਹਾਏ। ਵਲੌਗ ਥੰਬਨੇਲ 'ਚ ਤਾਂ ਐਡਾ ਪਿੱਟ ਪਾਇਆ ਹੁੰਦਾ ਨਾ ਜਿਵੇਂ ਪਤਾ ਨਹੀਂ ਭੋਗ ਹੀ ਪੈ ਗਿਆ ਹੁੰਦਾ। ਕਈ ਲੋਕ ਇਦਾਂ ਦੇ ਵੀ ਹੁੰਦੇ ਆ ਜਿਨ੍ਹਾਂ ਨੂੰ 5-6 ਮੰਥ ਹੋ ਜਾਂਦੇ ਆ, ਫਿਰ ਵੀ ਦੱਸਦੇ ਨਹੀਂ, ਨਾ ਹੀ ਕਿਤੇ ਫੋਟੋ ਅਪਲੋਡ ਕਰਦੇ ਆ ਕਿ ਨਹੀਂ ਯਾਰ ਜਵਾਕ ਨੂੰ ਨਜ਼ਰ ਨਾ ਲੱਗੇ, ਸਭ ਕੁਝ ਠੀਕ ਹੋਵੇ ਉਸ ਤੋਂ ਬਾਅਦ ਦੱਸਦਾ, ਕੋਈ ਦਿੱਕਤ ਨਹੀਂ। ਪਰ ਇਹ ਜਾਗ ਨਹੀਂ ਲੱਗਿਆ ਗੜਵੀ ਵਾਲਾ ਜੱਗ ਪਹਿਲਾਂ ਭਾਲਦੇ ਆ ਲੱਸੀ ਵਾਲਾ ਪਾਈ ਇਹਨੂੰ।
ਕਰੂੰਗੀ? ਪਾਰ ਕਰਿਆ ਕਰੂੰਗੀ ਕਿ ਮਾਰਿਆ ਕਰੂੰਗੀ?
ਮਾਰਿਆ ਕਰੋ ਤੇ ਭੈਣ ਨੂੰ
ਮਾਰਿਆ ਕਰੂੰਗੀ ਹੈ, ਪਾਰ ਕਰਿਆ ਕਰੂੰ।
ਇਹ ਗੱਲ ਕੀਤੀ।
ਅੱਛਾ ਵੀਰ ਜੀ, ਬਾਬਾ ਜੀ ਕਹਿੰਦੇ ਹੁੰਦੇ, ਫਿਰ ਬਾਬਾ ਜੀ ਕੋਲੋਂ ਮੰਗੀ ਕਰ, ਠੀਕ ਹੈ? ਫਿਰ ਬਾਬਾ ਜੀ ਜਲਦੀ ਜਲਦੀ ਵੀਰ ਜੀ ਦਊਗਾ।
ਜਲਦੀ ਨੂੰ ਕੀ 4 ਮਹੀਨੇ ਚ ਆ ਜਾਊਗਾ? ਕਮਾਲ ਦੀ ਗੱਲ ਆ ਯਾਰ ਵੈਸੇ, ਕੰਟੈਂਟ ਹੋਵੇ ਤਾਂ ਤੁਹਾਡੇ ਵਰਗਾ, ਨਹੀਂ ਤਾਂ ਨਾ ਹੀ ਹੋਵੇ ਬੰਦੇ ਦਾ। ਕੀ ਗੱਲ, ਹੋਰ ਕੁਝ ਵਲੌਗ ਬਣਾਉਣ ਨੂੰ ਹੈ ਨਹੀਂ ਸੀ? ਹਾਲੇ ਤਾਂ ਸਾਲਾ ਰੋਟੀਆਂ ਵਾਲਾ ਮੋਟਾਪਾ ਨਹੀਂ ਚੜਿਆ, ਜਵਾਕ ਵਾਲਾ ਕਦੋਂ ਚੜੂਗਾ ਪਤਾ ਨਹੀਂ। ਅਨਾਉਂਸਮੈਂਟ ਤਾਂ ਐਂ ਕਰ ਦਿੰਦੇ ਜੇ ਬਾਬਾ ਵਿਰਾਟ ਕੋਹਲੀ ਨਾਲ ਖੇਡਣ ਚੱਲਿਆ ਹੁੰਦਾ।
ਤੇ ਪੀਂਘਾਂ ਲੱਗੀਆਂ ਸੀਗੀਆਂ, ਕੁੜੀਆਂ ਪੀਂਘਾਂ ਝੂਟਦੀਆਂ ਸੀਗੀਆਂ ਆਪਣੇ ਸਹੁਰਿਆਂ, ਮਤਲਬ ਕੁੜੀਆਂ ਆ ਜਾਂਦੀਆਂ ਹੁੰਦੀਆਂ ਪੇਕੇ ਤੇ ਕਹਿੰਦੇ ਹੁੰਦੇ ਆ, ਹਾਂਜੀ, ਸੱਸ ਦਾ ਮੂੰਹ ਨਹੀਂ ਦੇਖਦੇ ਹੁੰਦੇ ਪਹਿਲੇ ਸੌਣ।
ਹਾਂ, ਬਹੁਤ ਸੋਹਣਾ। ਸੌਣ ਦੇ ਮਹੀਨੇ। ਹੂੰ ਹੂੰ।
ਹੈਂ, ਇਹ ਸੱਚੀ ਹੈ ਜਾਂ ਖੁੰਦਕ ਕੱਢੀ ਜਾਂਦੀ ਹੈ? ਆ ਖੱਚੀ ਖੱਚੀ।
ਤੇ ਹੋਰ ਕੀ ਸੀ? ਹੋਰ ਕਹਿੰਦੇ ਫਿਰ ਮਤਲਬ ਉਹ ਕੀ ਕਹਿੰਦੇ ਉਹਨੂੰ, ਕਿਹੜੀ ਮਿਠਾਈ ਸੀਗੀ?
ਪਤਾ ਨਹੀਂ ਕਿਹੜੀ ਮਠਾਈ ਮੰਮੀ ਕਹਿੰਦੀ ਸੀ ਲੈ ਆ।
ਸੋਨ ਪਾਪੜੀ।
ਆਪਦੀ ਵੀਡੀਓ ਵੀ ਬਣਾ ਲਾ ਕਿ ਜਨਾਨੀ ਦੀ ਵੀਡੀਓ ਬਣਾ ਬਣਾ ਕੇ ਵਿਊ ਖਾਣੇ ਆ। ਕਮਾਲ ਦੀ ਗੱਲ ਹੈ ਵੈਸੇ, ਅੱਜ ਕੱਲ ਪਤਾ ਨਹੀਂ ਵਲੌਗ ਕਿੱਦਾਂ ਦੇ ਹੋ ਗਏ ਆ। ਇੱਕੋ ਥਾਂ ਤੇ ਬਹਿ ਕੇ ਜਨਾਨੀ ਦੀ ਵੀਡੀਓ ਪਾਉਣ ਨੂੰ ਵਲੌਗ ਆਖ ਦਿੰਦੇ ਆ। ਅਨਬਾਕਸਿੰਗ ਗਾਇਸ, ਵੰਸ਼ੂ ਦਾ ਪਜਾਮਾ। ਓ ਵੰਸ਼ੂ ਨਾਲੋਂ ਨਹੀਂ ਮੰਗਾਇਆ ਨਾਲ?
ਕੀਰਤ, ਕੇਵਰ ਕੀ ਹੁੰਦਾ? ਕਹਿ ਮੇਰੇ ਤੇਵਰ ਹੀ ਨਹੀਂ ਮਾਣ।
ਕੇਵਲ ਮੰਮੀ ਨੇ ਮੈਨੂੰ ਪੈਸੇ ਦਿੱਤੇ ਸੀਗੇ ਕਿ ਉਹਦੇ ਵਾਸਤੇ, ਚੂੜੀਆਂ ਪਵਾਉਣ ਨੂੰ, ਮਹਿੰਦੀ ਲਵਾਉਣ ਨੂੰ।
ਮੈਨੂੰ ਤਾਂ ਦਿਖਾਈ ਨਹੀਂ।
ਦਿੱਤੇ ਹੀ।
ਨਜਾਇਜ਼ ਹੀ ਆਪਣੇ ਤੋਂ ਕਹੀ ਜਾਂਦੀ ਹੈ।
ਤੁਹਾਡੀ ਮੰਮਾ ਵੀ ਨਹੀਂ ਦੇ ਕੇ ਗਈ ਸੀ ਫਿਰ।
ਦਾ ਮੰਮੀ।
ਹੋਰ ਗੱਲਾਂ ਦੀਆਂ ਗੱਲਾਂ ਵੈਸੇ, ਉਹਦੀ ਮਾਂ ਤੇਰੀ ਸੱਸ ਨਹੀਂ ਲੱਗਦੀ? ਜੇ ਨਹੀਂ ਨਾਂ ਲੈਣਾ ਤੂੰ ਕਮ ਸੇ ਕਮ ਨਹੀਂ ਬਣਦੀ ਤਾਂ ਵਲੌਗ 'ਚ ਗੱਲਾਂ ਵੀ ਨਾ ਕਰੋ। ਇੱਕ ਤਾਂ ਲੋਕਾਂ ਨੂੰ ਦੱਸ ਦਿੰਦੇ ਆ ਵੀ ਸਾਡੀ ਨਹੀਂ ਬਣਦੀ, ਸਾਡਾ ਕਲੇਸ਼ ਹੈਗਾ ਹੀ ਤੇ ਰਹੂਗਾ ਹੀ।
ਦੱਸ ਦੇ, ਕੱਲ ਕਾਕਾ ਕਿੱਥੇ ਗਿਰ ਗਿਆ ਸੀ? ਕਿੱਥੇ ਗਿਰ ਗਿਆ ਸੀ ਕਾਕਾ? ਟੋਬੇ 'ਚ?
ਚੱਲ ਚਲੀਏ ਯਾਰ, ਉਹਨਾਂ ਦੇ ਘਰ ਚੱਲੀਏ, ਮਾੜਾ ਜਿਹਾ ਪਤਾ ਕਰਕੇ ਆਈਏ।
ਆ ਸੁਣ ਲਓ, ਸੁਣ ਲਓ, ਆ ਸੁਣ ਲਓ ਇਹਨੂੰ ਵੀ।
ਪਤਾ ਕਰਨ ਨੂੰ ਤੂੰ ਕਿਹੜਾ ਪਿੰਡ ਦਾ ਸਰਪੰਚ ਹੈ? ਬਣਾਉਣਾ ਤਾਂ ਵਲੌਗ ਹੈ ਜਾ ਕੇ ਉੱਥੇ। ਪਤਾ ਕਰਨ ਚੱਲੀਏ, ਇਹ ਵੱਡਾ ਹਮਦਰਦੀ ਲੋਕਾਂ ਦਾ।
ਆਹ ਤਾਂ ਮੈਨੂੰ ਪਤਾ ਲੱਗ ਗਿਆ ਕਿ ਉਹਦੀ ਮੰਮਾ ਰੋਂਦੀ ਸੀ।
ਨਹੀਂ, ਉਹਦੀ ਮੰਮਾ ਰੋਂਦੀ ਸੀ।
ਉਹਨੂੰ ਬਸ ਇਹੀ ਪਤਾ ਕਾਕਾ ਟੋਬੇ 'ਚ ਗਿਰ ਗਿਆ ਸੀ। ਕੀ ਤੁਹਾਡੀ ਮੰਮਾ ਰੋਂਦੀ ਸੀ? ਮੰਮਾ ਰੋਂਦੀ ਸੀ? ਹਾਏ।
ਭਰਾਵਾ ਬਖਸ਼ ਦੋ, ਕਿਉਂ ਜਵਾਕ ਦੀ ਲੈਣੀ ਕੀਤੀ ਹੈ? ਵਲੌਗ ਖਿੱਚਣ ਦੇ ਤਰੀਕੇ ਹੀ ਆ ਸਾਰੇ ਵੈਸੇ। ਹੋ ਗਿਆ ਤੇ ਦੀਮ ਮਥਾੜੂ, ਬਸ ਜਿੰਨਾ ਚਿਰ ਕੁਛ ਨਹੀਂ ਓਨਾ ਚਿਰ ਜਵਾਕ ਹੈ। ਸਾਲਾ ਸਮਝ ਨਹੀਂ ਆਉਂਦੀ ਪਾਲਣ ਨੂੰ ਜੰਮਿਆ ਕਿ ਵਲੌਗ ਬਣਾਉਣ ਨੂੰ।
ਹਾਂ, ਸਹੇਲੀ ਸੀ ਇਹਦੀ।
ਹਾਂ, ਆਪਾਂ ਨਾ ਉਹਨੂੰ ਸੱਚ ਦੇ ਵੀ ਆ ਬੜਾ ਇਲਾਜ ਚੱਲਣਾ ਵਾ।
तो गाइस, ਥੋੜੀ ਦੇਰ ਤੱਕ ਮਿਲਦੇ ਆ।
ਮਿਲਦੇ ਆ ਨੂੰ ਤੈਨੂੰ ਕਿਹੜਾ ਕੋਈ ਕੰਮ ਹੈ? ਘਰੇ ਹੀ ਬੈਠਾ ਹੈ। ਮਿਲਦੇ ਆ, ਪਤਾ ਨਹੀਂ ਕਿੱਥੇ ਮਿਲਣ ਜਾਂਦਾ, ਝਾੜੀਆਂ 'ਚ ਜਾਂਦਾ ਹੋਵੇਗਾ। ਆ ਠਾਰ ਕੀ ਆ।
ਜਾਵਾਂ ਮੈਂ? ਜਾਵਾਂ ਮੈਂ? ਬਾਈ, ਫਿਰ ਮੈਂ ਨਹੀਂ ਤੈਨੂੰ ਬੁਲਾਉਣਾ ਫਿਰ ਮੈਨੂੰ।
ਸਮਝ ਨਹੀਂ ਆਉਂਦੀ ਸਾਲੇ ਵਲੌਗਰ ਵਲੌਗਾਂ ਦੇ ਚੱਕਰਾਂ 'ਚ ਇੰਨੇ ਅੰਨੇ ਕਿਉਂ ਹੋ ਜਾਂਦੇ ਕਿ ਜਵਾਕ ਦੀ ਕੇਅਰ ਕਰਨੀ ਭੁੱਲ ਜਾਣ। ਤੈਨੂੰ ਪਤਾ ਹੈ ਵੀ ਸਾਵਣ ਦਾ ਮਹੀਨਾ ਤੇ ਤੇਰੇ ਘਰ ਕੋਲੇ ਸੱਪ ਸਲੂਤੀ ਬਹੁਤ ਨਜਾਇਜ਼ ਆ, ਥੱਲੇ ਤੋਰੀ ਫਿਰਦਾ ਝਾੜੀਆਂ ਦੇ, ਕੋਈ ਚੱਕਰ ਨਹੀਂ ਜੀ, ਕੋਟ ਕਿਰਲਾ ਲੰਘ ਗਿਆ ਤਾਂ ਲੰਘ ਗਿਆ, ਫਿਰ ਕੀ ਹੁੰਦਾ? ਅਗਾਂਹ ਜਿਹੜਾ ਹੋਊਗਾ ਕਿੱਤੂ ਦਾ ਵਲੌਗ ਪਾਵਾਂਗੇ ਫਿਰ। ਚੱਕ ਲੈ ਗੋਦੀ ਉਹਨੂੰ। ਨਹੀਂ ਫਿਰ ਕਹਿਣ ਬਹੁਤ ਸਿਆਣੇ ਆ ਅਸੀਂ, ਬਹੁਤ ਸਿਆਣੇ ਆ, ਕੇਅਰ ਕਰਦੇ ਆ, ਤੁਹਾਨੂੰ ਕੀ ਪਤਾ।
ਉਂਗਲ ਫੜੋ ਪਾਪਾ ਦੀ ਅੱਜ।
ਸਾਲਾ ਰਹਿੰਦਾ ਪਤਾ ਨਹੀਂ ਕਿੱਥੇ ਆ ਜੰਗਲਾਂ 'ਚ, ਸੌਰਵ ਜੋਸ਼ੀ ਵਾਲੇ ਪਾਸੇ ਰਹਿੰਦਾ ਲੱਗਦਾ ਮੈਨੂੰ ਤਾਂ।
ਮੈਂ ਖੜਾ ਸੀ ਯਾਰਾਂ ਨਾਲ, ਕਹਦੇ ਤੂੰ ਵੀ।
ਬਸ ਆਹੀ ਲੱਛਣਾਂ ਜੋਗੇ ਰਹਿ ਜਾਓਗੇ। ਸਾਲਾ ਜੋ ਥੰਬਨੇਲ 'ਚ ਹੁੰਦਾ ਉਹ ਤਾਂ ਵਲੌਗਾਂ 'ਚ ਨਿਕਲਦਾ ਹੀ ਨਹੀਂ। ਸਨੈਪਚੈਟ ਤੇ ਵੀ ਆਹੀ ਕੁਝ ਚੱਲਿਆ, ਵਿਖਾ ਕੇ ਕੁਝ ਹੋਰ ਤੇ ਚਲਾ ਕੁਝ ਹੋਰ ਦਿੰਦੇ ਆ। ਵਲੌਗਾਂ 'ਚ ਵੀ ਚੱਲ ਪਿਆ, ਥੰਬਨੇਲ ਕੁਝ ਹੋਰ ਤੇ ਵਿੱਚੋਂ ਕੁਝ ਹੋਰ, ਬਾਹਰੋਂ ਪੂਰੀ ਅੰਦਰ ਪਰੌਂਠਾ, ਆਓ ਬਾਹਰੋਂ ਪਰੌਂਠਾ ਅੰਦਰ ਪੂਰੀ, ਆਓ ਸੌਰੀ। ਆਏ ਹਾਏ, ਮੈਂ ਦੋਨੇ ਨਹੀਂ ਖਾਣੇ।
ਹਾਏ ਸਰਦਾਰ ਜੀ, ਇੱਧਰ ਮੈਡਮ ਜੀ ਆਲੂ ਦੀ ਰੋਟੀ ਬਣਾਉਂਦੀ ਹੋਈ। ਹਾਂਜੀ ਮੈਡਮ ਜੀ, ਗਰਮੀ ਬੜੀ ਲੱਗ ਰਹੀ ਹੋਣੀ ਨਾ?
ਹਨਾ, ਅਗਲੇ ਮਹੀਨੇ ਕਰਦਾ ਮੈਂ ਤਾਂ ਸਹੀ, ਟੈਨਸ਼ਨ ਨਾ ਲੈ।
ਕਰਦੇ ਇਹਨੂੰ ਕੀ ਰਸੋਈ ਬਾਹਰ ਲੈ ਜਾਏਗਾ ਜਾਂ ਰਸੋਈ 'ਚ ਏਸੀ ਲਵਾ ਦੇਂਗਾ? ਪਰੌਂਠਾ ਖਾ ਲਾ, ਠੰਡਾ ਹੋ ਜਾਊਗਾ।
ਭਾਈ ਜਿਸ ਦੀ ਤੁਸੀਂ ਵੇਟ ਉਹ ਸੁਣਦੇ ਪਏ ਨਾ ਕਿ ਫਟਾਫਟ ਦੱਸੋ ਕੀ ਸੀ ਕੀ ਸੀ, ਹਾਲੀ ਥੋੜੀ ਦੱਸਾਂਗੇ, ਅਗਲੇ ਵਲੋਗ 'ਚ ਦੱਸਦੇ ਆ। ਕਿ ਨਹੀਂ ਪੀਤੇ?
ਪਰ ਇਸ ਵਲੌਗ 'ਚ ਕੀ ਗੂੰ ਖਾਣਾ ਹੈ ਜੇ ਅਗਲੇ ਵਲੌਗ 'ਚ ਹੀ ਦੱਸਣਾ ਸੀ ਤਾਂ? ਇਹ ਵਲੌਗ ਹੈ ਜਾਂ ਵੈਬ ਸੀਰੀਜ਼? ਸਸਪੈਂਸ ਤਾਂ ਐ ਛੱਡੀ ਜਾਂਦਾ ਜਿਵੇਂ ਪਤਾ ਨਹੀਂ ਲੱਗਣਾ ਕਿ ਬਾਹੂਬਲੀ ਨੂੰ ਮਾਰਿਆ ਕਿਹਨੇ ਹੈ, ਕਟੱਪਾ ਨੇ ਜਾਂ ਪੱਪਾ ਨੇ।
ਇਹ ਮੰਮੀ ਵਾਲਾ ਮੈਨੂੰ ਛੱਡ ਕੇ ਚੱਲ ਜਾਏਂਗੀ ਆਪਣੀ ਮੰਮੀ ਵਾਲਾ?
ਤੁਸੀਂ ਤਾਂ ਆਪ ਚੱਲੇ ਆ।
ਜਾ ਫਿਰ, ਦਫਾ ਹੋ, ਗੈਟ ਲੋਸਟ ਮਾਈ ਹੋਮ।
ਕਿੱਡੇ ਤੇਜ਼ ਆ।
ਇੰਨੀ ਕੀ ਇੱਜ਼ਤ ਕਰਨੀ ਆਉਂਦੀ ਆ, ਫਿਰ ਤੂੰ ਕਹਿਣ ਲੱਗ ਜਾਣਾ ਤੁਸੀਂ ਕੌਣ ਹੁੰਨੇ ਰੋਸਟ ਕਰਨ ਵਾਲੇ, ਸਾਡਾ ਘਰ ਆ ਜੀ। ਤੈਨੂੰ ਚਾਰ ਬੰਦੇ ਵੇਖਦੇ ਆ, ਪਿਆਰ ਨਾਲ ਬੁਲਾ ਲਿਆ ਕਰ, ਚਾਹੇ ਵਲੌਗਾਂ ਦੇ ਚੱਕਰਾਂ 'ਚ ਹੀ ਬੁਲਾ ਲਿਆ ਕਰ, ਬਾਅਦ 'ਚ ਭਾਵੇਂ ਇੱਜ਼ਤ ਨਾ ਕਰਿਆ ਕਰ। ਉਹ ਤੂੰ ਉਦਾਂ ਵੀ ਨਹੀਂ ਕਰਦਾ, ਪਤਾ ਹੀ ਆ ਤੈਨੂੰ ਕੀ ਸਲਾਹ ਦੇਣੀ।
ਮੈਨੂੰ ਵੀ ਕੰਮ ਆ, ਮੈਂ ਵੀ ਕਰ ਆਉਂਗਾ।
ਹਾਂ,
ਫਿਰ ਇੱਥੇ ਹੁੰਨੀ ਨਾ, ਫਿਰ ਇਹਨਾਂ ਨੂੰ ਏਦਾਂ ਰਹਿੰਦਾ ਵਾ ਵੀ ਪਤਾ ਨਹੀਂ।
ਸੁਨਸਾਨ ਆ ਥੋੜਾ ਜਿਹਾ।
ਉਦਾਂ ਵੀ ਨਹੀਂ ਰਹਿਣ ਦਿੰਦੇ ਤੁਸੀਂ।
ਕੱਲੀ ਮੈਂ ਰਹਿਣ ਹੀ ਨਹੀਂ ਦੇਣਾ ਤੈਨੂੰ ਕਦੀ ਜ਼ਿੰਦਗੀ।
ਗੱਲਾਂ ਦੀਆਂ ਪਾਪੜੀਆਂ ਬਣਾਉਣੀਆਂ ਕੋਈ ਤੇਰੇ ਕੋਲ ਸਿੱਖੇ, ਸਿੱਧਾ ਕਿਆ ਵਿਸ਼ਵਾਸ ਹੈ ਨਹੀਂਗਾ, ਹੋਰ ਗੱਲਾਂ ਦੀਆਂ ਗੱਲਾਂ। ਬਣੂਗਾ ਵੀ ਕਿਵੇਂ, ਚੱਜ ਨਾਲ ਤਾਂ ਬੋਲਣਾ ਨਹੀਂ।
ਵੀਡੀਓ ਦੇ ਨਾਲ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, 50K ਕਰ ਦਿਓ ਕਿਤਨੀ ਦਾ ਬਰਥਡੇ।
ਮੈਂ ਤਾਂ ਇਹ ਦੇਖ ਰਹੀ ਆ ਦੁੱਧ ਪੀ।
50 ਕੇ ਸੁਣਦੇ ਨੂੰ ਸਾਲਾ ਸਾਲ ਹੋ ਗਿਆ, ਹਜੇ ਤੱਕ 40 ਵੀ ਨਹੀਂ ਟੱਪੇ। ਜੇ ਇਹੋ ਜਿਹੇ ਕੰਟੈਂਟ ਆਈ ਗਿਆ ਸਾਲਾ ਮਾਈਨਸ ਜਾਣ ਲੱਗ ਜਾਏਗਾ, ਪੁੱਠੀ ਗਿਣਤੀ ਚੱਲੂਗੀ। ਚਾਹੀਦਾ ਬਣਾ ਕੁਛ। ਮੰਮੀ ਜੀ ਆ ਕੇ ਲੈਣ, ਪੂਰਾ ਵਲੌਗ ਵੇਖ ਲਿਆ ਸਾਲਾ। ਮੰਮੀ ਜੀ ਤਾਂ ਆਏ ਨਹੀਂ ਲੈਣ, ਤੇ ਦੂਜੀ ਗੱਲ ਮਿਸਿਸ ਬਾਵਾ ਵੀ ਮੰਮੀ ਜੀ ਕੋਲੇ ਨਹੀਂ ਗਈ, ਪਰ ਥੰਬਨੇਲ ਤਾਂ ਐਂ ਕਰਦਾ ਜਿਵੇਂ ਪਤਾ ਨਹੀਂ ਰੱਬ ਨੇ ਬਣਾ ਦੀ ਜੋੜੀ ਵਾਲਾ ਹੋ ਗਿਆ ਹੁੰਦਾ। ਓਏ ਹੋਏ, ਮੇਲ ਕਰਾ ਦੇ ਰੱਬਾ, ਵਾਹ ਜੀ ਵਾਹ, ਨੀਰੂ ਬਾਜਵਾ ਤੇ ਗਿੱਪੀ ਗਰੇਵਾਲ ਫਾਈਨਲੀ ਮਿਲ ਹੀ ਗਏ, ਪਰ ਅੰਦਰ ਅੰਦਰ ਤਾਂ ਦਲਜੀਤ ਵੀ ਨਹੀਂ ਵੇਖਦਾ। ਹੂੰ ਹੂੰ ਟੱਟੀ ਵਲੌਗ। ਅੱਜ ਦੇ ਲਈ ਇੰਨਾ ਹੀ। ਵੀਡੀਓ ਲਾਈਕ, ਕਮੈਂਟ ਤੇ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ ਯਾਰ। ਪਤਾ ਨਹੀਂ ਕਿਦਾਂ ਦੇ ਗੁੱਡ ਨਿਊਜ਼ ਆ ਗਈ ਜੀ। ਜੇ ਜਾਗ ਲੱਗ ਵੀ ਗਿਆ ਸਿੰਪਲ ਜੀ ਭਾਸ਼ਾ 'ਚ ਤਾਂ ਉਹਨੂੰ ਯਾਰ ਪਤਾ ਨਹੀਂ ਕਿੱਦਾਂ ਦੇ ਲੋਕ ਹੋ ਗਏ ਸਾਲਾ। ਉਹ ਆਖਦੇ ਨੇ ਕਿ ਕਦੇ ਵੀ ਕੋਈ ਸਟੈਪ ਚੱਕਣਾ ਜਾਂ ਕੁਝ ਵੀ ਕਰਨਾ ਚੁੱਪ ਚਪੀਤੇ ਰਹੋ, ਇਹ ਪਹਿਲਾਂ ਹੀ ਰੋਲਾ ਪਾ ਦਿੰਦੇ ਆ, ਕੋਈ ਚੱਕਰ ਨਹੀਂ। ਭਾਵੇਂ ਕੀ ਕਮਾਂ, ਚੱਲ ਛੱਡ, ਸਬਸਕ੍ਰਾਈਬ ਕਰ ਦਿਓ ਯਾਰ। ਵਧਾਈਆਂ ਮੁੰਡੇ ਦੀਆਂ।